ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਲੈ ਕੇ ਆ ਗਏ ਜੀ ਆਪਣਾ ਨਵਾਂ ਵਲੌਗ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ? ਕੱਲ ਦਾ ਪਰਸੋਂ ਦਾ ਮੀਂਹ ਪੈ ਰਿਹਾ, ਬਹੁਤ ਬੁਰਾ ਹਾਲ ਆ ਤੇ ਵਿਹਲੇ ਸੀਗੇ, ਕੰਮ ਕਾਰ ਕੋਈ ਹੈ ਨਹੀਂ ਸੀ ਤੇ ਚੱਕ ਲਿਆ ਆਪਾਂ ਮੋਬਾਈਲ। ਮੈਂ ਕਿਹਾ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ, ਆਪਦੇ ਗੰਦੇ ਸੜੇ ਜਿਹੇ ਵਲੌਗ ਬਣਾ ਬਣਾ ਕੇ ਤੁਹਾਨੂੰ ਵਿਖਾਉਣੇ ਆ ਤੇ ਤੁਹਾਨੂੰ ਵੇਖਣ ਤੇ ਮਜਬੂਰ ਕਰਦੇ ਆ, ਠੀਕ ਹੈ ਜੀ? ਕਿਉਂਕਿ ਹਜੇ ਇੰਨੇ ਘੈਂਟ ਵਲੌਗ ਨਹੀਂ ਹੁੰਦੇ, ਤਾਂਹੀਓ ਤਾਂ ਵਿਊ ਨਹੀਂ ਆਉਂਦੇ। ਜਿੱਦਣ ਵਿਊ ਆਉਣ ਲੱਗ ਗਏ, ਸਮਝ ਲਓ ਵੀ ਸਾਡੇ ਵਲੌਗ ਵੀ ਘੈਂਟ ਹੋਣ ਲੱਗ ਗਏ, ਹਨਾ? ਸਾਨੂੰ ਪਤਾ ਹਜੇ ਰਿਸਪੌਂਸ ਬਹੁਤ ਘੱਟ ਮਿਲ ਰਿਹਾ ਤੇ ਅੱਜ ਆਪਾਂ ਨਿੱਕਾ ਜਿਹਾ ਚੈਲੰਜ ਕਰਾਂਗੇ। ਜਿੱਦਾਂ ਤੁਸੀਂ ਦੇਖ ਹੀ ਲਿਆ ਹੋਣਾ, ਫੋਟੋ ਲਾਈ ਆ, ਨਿੱਕਾ ਜਿਹਾ ਚੈਲੰਜ ਕਰਾਂਗੇ। ਅੱਜ ਆਪਾਂ ਚੂਪਾਂਗੇ ਗੰਨੇ, ਠੀਕ ਹੈ ਜੀ? ਤੇ ਸਾਡੀ ਟੀਮ ਤਿਆਰ ਆ। ਆ ਦੇਖੋ, vansh ਬੈਠਾ ਹੈ, ਅੱਗ ਸੇਕੀ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ?
ਤੇ ਇੱਧਰ ਨਿੱਕੀ ਟੀਮ ਆ, ਜੂਨੀਅਰ ਟੀਮ ਆ। ਹਾਂਜੀ, ਚੈਲੰਜ ਰੈਡੀ? ਚੈਲੰਜ ਵਾਸਤੇ ਚੈਲੰਜ ਰੈਡੀ? Challenge ਓਕੇ, ਸਾਰੇ ਰੈਡੀ?
ਪਾਪਾ, ਟੀਮਾਂ ਬਣ ਗਈਆਂ। ਦੱਸਾਂ ਕੀ ਆ, ਆਪਾਂ ਦੋਵੇਂ ਵੱਡੇ ਆ, ਤੁਸੀਂ ਮੰਮਾ ਤੋਂ, ਮੈਂ ਅੰਸ਼ ਤੋਂ, ਤੇ ਉਹ ਆਪਣੇ ਤੋਂ ਛੋਟੇ ਆ।
ਹਾਂ, ਅੱਛਾ,
ਆਪਾਂ ਆਪਣੀ ਟੀਮ, ਉਹਨਾਂ ਦੀ ਟੀਮ।
ਓਕੇ, ਟੀਮਾਂ ਬਣ ਗਈਆਂ ਤੇ ਚੈਲੰਜ ਛਿਲਦੇ ਆ ਪੁੱਤ। ਇੱਕ ਮਿੰਟ, ਆਪਾਂ ਬਸ ਸ਼ੁਰੂ ਕਰਦੇ ਆਂ ਵਲੌਗ ਆਪਣਾ ਚੈਲੰਜ, ਠੀਕ ਹੈ ਜੀ?
ਗੰਨਾ ਮੰਗਾਇਆ।
ਫਿਰ ਤੂੰ ਹੀ ਖਾ।
ਮੈਂ ਹੀ ਖਾਊਂਗੀ।
ਸਾਰੇ ਇਹ ਪੰਦੇ ਸਾਰੇ।
ਨਹੀਂ ਤੇ ਮੈਂ ਕੀ ਕਰਾਂ? ਮੈਂ ਤੁਹਾਨੂੰ ਕਹਿ ਸੀ ਗੰਨਾ ਖਾਓ? ਕਿਹਨੇ ਕਿਹਾ ਸੀ ਗੰਨਾ ਖਾਓ?
ਸਾਰੇ ਇਹ ਸਾਰੇ ਖਾ।
ਨਹੀਂ ਤੇ ਗੰਨੇ ਕਿਉਂ ਚੂਪਣੇ ਆ ਤੁਸੀਂ? ਕਿਹੜੀ ਗੱਲੋਂ? ਕੀ ਕਰਨਾ ਹੈ ਗੰਨੇ ਚੂਪ ਕੇ?
ਤੂੰ ਵੀ ਚੁੱਕ ਲੈ, ਤੂੰ ਵੀ ਚੁੱਕ ਲੈ।
ਮੈਂ ਮੈਂ ਤਾਂ ਕਹਿੰਦੇ, ਮੈਂ ਤਾਂ ਕੋਈ ਨਹੀਂ ਚੂਪਦੀ।
ਉਂਗਲ ਤੋੜਦਾ ਮੈਂ ਤਾਂ।
ਅੱਛਾ, ਜਦੋਂ ਜਦੋਂ ਮੈਂ ਤੋੜਨੀ ਤੈਨੂੰ ਫਿਰ ਹੈ।
ਆਈ।
ਨਹੀਂ, ਇਹ ਸਾਰਾ ਗੰਨਾ ਚੂਪ। ਚੱਲ ਫੜਾ ਮੈਨੂੰ ਮੇਰਾ ਗੰਨਾ।
ਅੜ ਆਪਦੇ ਆਪਦੇ ਸਿਰ ਤੇ ਰੱਖ ਲੈ।
ਕਿਉਂ ਰੱਖਣਾ ਸਿਰ ਤੇ? ਤੂੰ ਰੱਖ ਉਹਦੇ ਸਿਰ ਤੇ।
ਸੁੱਕ ਦੂੰਗਾ।
ਕੀ ਕਰ ਚੁੱਕਾ?
ਸੁੱਕ ਦੂੰਗਾ।
ਸੁੱਕ ਚੁੱਕਾ।
ਲੈ ਵਾਲਾ ਲੈ ਵਾਲਾ ਲੈ।
ਲਓ ਜੀ, ਚੈਲੰਜ ਅਜੇ ਅਸੀਂ ਸ਼ੁਰੂ ਨਹੀਂ ਕੀਤਾ, ਸਾਡੀ ਟੀਮ ਭੱਜ ਵੀ ਗਈ। ਉਹ ਛੋਟਾ ਅੰਸ਼ ਭੱਜ ਗਿਆ ਗੁੱਡਿਆਂ ਦੇ ਨਾਂ ਤੇ, ਉਹ ਭੱਜ ਗਿਆ ਤਾਂ ਤੇ ਮੈਂ ਤੇ ਮੈਂ ਤੇ vansh ਰਹਿ ਗਏ।
ਅੰਸ਼ ਭੱਜ ਗਿਆ।
ਤੇ ਚੈਲੰਜ ਸਾਡਾ ਇਹੀ ਆ ਹੁਣ। ਹੁਣ ਚੈਲੰਜ ਅਸੀਂ ਛੋਟਾ ਕਰਦਾ, ਸਾਡੀ ਟੀਮ ਭੱਜ ਗਈ। ਚੈਲੰਜ ਇਹ ਆ ਵੀ ਇੱਥੋਂ ਛਿੱਲਣਾ ਇਹ ਗੰਨਾ ਤੇ ਵੇਖਦੇ ਆ ਛਿੱਲੜ ਕਿਹੜਾ ਵੱਡੀ ਲਾਉਂਦਾ। ਜਿਹਦੀ ਛਿੱਲੜ ਵੱਡੀ ਹੋਈ, ਉਹ ਜਿੱਤ ਗਿਆ।
ਆ ਜਾ ਅੰਸ਼ ਥੱਲੇ।
ਬਸ ਮੈਂ ਨਹੀਂ ਖੇਡਦਾ, ਮੈਂ ਹਾਰ ਗਿਆ।
ਖੇਡਦਾ ਕਿਉਂ ਨਹੀਂ? ਆ ਕੇ ਕਰ। ਤੇ ਜਿੰਦੀ ਛਿੱਲੜ ਛੋਟੀ ਹੋਈ, ਉਹਨੇ ਦਸ ਬੈਠਕਾਂ ਮਾਰਨੀਆਂ ਹੀ, ਦਸ ਬੈਠਕਾਂ।
ਮੈਂ ਹਾਰ ਗਿਆ। ਪੈਸੇ Tandoori Burger.
ਚੱਲ ਠੀਕ ਆ, ਜਿਹੜਾ ਹਾਰ ਗਿਆ ਉਹਨੇ ਦਸ ਬੈਠਕਾਂ ਮਾਰਨੀਆਂ ਤੇ ਨਾਲੇ ਤੰਦੂਰੀ ਬਰਗਰ ਖਵਾਉਣਾ। ਓਕੇ, ਚੱਲ ਛਿੱਲ। ਇੱਕ ਕਿੰਨੀ ਆ?
ਇਹ ਇੱਕ ਪੂਰਾ ਆ।
ਆਹ ਇੱਕ। ਹੁਣ ਮੈਂ
vansh ਸਪੀਡ,
ਪੂਰਾ ਉਹੀ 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 ਉਹੀ।
ਮੇਰਾ ਵੀ ਇੱਕ। ਖੜ ਜਾ, ਚੱਲ ਕੋ ਦੁਬਾਰਾ ਦੁਬਾਰਾ ਚੱਲ।
ਸਪੀਡ, ਸਪੀਡ।
ਇਹਨੂੰ ਇਹਨੂੰ ਹੀ ਕਰ ਦਿੰਨੇ ਪਹਿਲਾਂ ਖਾਲੀ।
ਹਾਂ ਹਾਂ, ਇਸੇ ਨੂੰ ਹੀ
ਆਹ
ਚੱਲ। ਇੱਕ ਹੀ ਆ, ਇੱਕ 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 ਫਿਰ
ਪੂਰਾ ਪੂਰਾ ਪੂਰਾ।
ਤੰਦੂਰੀ।
ਇੱਕ।
ਨਹੀਂ,
ਖੜ ਜਾ, ਹੁਣ ਮੇਰੀ ਵਾਰੀ ਆ।
ਇੱਕ ਇੱਕ ਇੱਕ।
ਆ ਕੱਚਾ ਹੈ ਬਈ, ਮੇਰਾ ਗੰਨਾ ਕੱਚਾ ਹੈ ਤਾਂ।
ਨਾ ਬਈ ਚੁਰੂ, ਨਾ ਨਾ ਇਹੀ।
ਚੱਲ ਚੱਲ ਫਿਰ, ਚੱਲ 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 ਚੱਲ।
ਚੱਲ ਵੇਖ ਤੇਰੇ ਇੱਕ ਹੀ ਆ, ਇੱਕ ਹੀ ਆ, ਝੂਠਾਂ ਦੀ ਪੰਡ ਖੜ ਜਾ।
ਇੱਥੇ ਤੱਕ ਇੱਕ ਹੀ ਆ। ਇੱਕ ਹੀ ਆ, ਇੱਕ ਹੀ ਆ।
ਇਹ ਗੰਨਾ ਕੱਚਾ ਧੋਖਾ ਹੈ। ਚੱਲ ਚੱਲ ਵੇਣਾ ਤੈਨੂੰ ਬੈਠਕਾਂ ਦੱਸ, ਪਰ ਤੇਰੇ ਨਾਲ ਵੱਡੀ ਦਿੰਦੀ ਆ ਨਾ, ਜਿੱਤੇ ਤਾਂ ਮੈਂ ਹੀ ਆ।
ਇੱਕ ਇੱਕ ਇੱਕ।
ਖੜ ਜਾ,
ਤੁਸੀਂ ਐ ਲੰਬੀ ਕਿਹਾ ਸੀ।
ਇਹ
ਇੱਕ।
ਗੰਨਾ ਕੱਚਾ ਹੈ ਬਈ, ਖੜ ਜਾ। ਤੇਰਾ ਤੇਰਾ ਛਿੱਲਿਆ ਨਹੀਂ ਗਿਆ।
ਇੱਕ ਨਾ, ਨਹੀਂ ਨਹੀਂ, ਇੱਕ ਇੱਕ।
ਇੱਕ ਮਿੰਟ,
ਨਹੀਂ ਨਹੀਂ, ਪੂਰੀ ਛਿਲਕ ਤਾਂ ਨਹੀਂ ਨਾ ਲੈਂਦੀ।
ਨਹੀਂ ਤੂੰ ਲੈਂਦਾ ਨਹੀਂ, ਤੂੰ ਹਾਰਿਆ ਬਈ। ਆ ਵੇ ਪੂਰੀ ਯਾਰ, ਮੇਰਾ ਗੰਨਾ ਸਾਰਾ ਛਿੱਲਿਆ।
ਹਾਂ, ਤੇ ਇੱਥੋਂ ਛਿੱਲੇ ਨਹੀਂ ਗਿਆ।
ਇੰਨਾ ਇੰਨਾ ਹੀ ਰਹਿ ਗਿਆ।
ਇੰਨਾ ਕਿਹਾ, ਮੇਰਾ ਸਾਰਾ ਛਿੱਲਿਆ ਗਿਆ। ਚੱਲ ਦਸ ਬੈਠ, ਦਸ ਬੈਠ ਕਮਾਲ।
ਲੱਭਦੀ ਆ।
ਖਾ ਤਾਂ ਲੈਣ ਦੋ।
ਮੈਂ ਮੈਂ ਸਾਰਾ ਗੰਨਾ ਛਿਲਤਾ, ਕਹਿੰਦੇ ਤਾਂ ਛਿੱਲੀ ਨਹੀਂ ਗਈ।
ਇਹਦੇ ਤੋਂ ਬਾਅਦ ਕੀ ਕਰਨਾ?
ਇਹ ਆਪਣੀਆਂ ਰੀਸਾਂ ਕਿੱਥੋਂ ਕਰ ਲੈਣਗੇ?
ਚੱਲ ਹੂੰ ਬਸ ਬੈਠ ਕਾ ਮਾਰ, ਦਸ ਬੈਠ।
ਤੇ ਤੰਦੂਰੀ ਬਰਗਰ।
ਇੱਕ, ਦੋ, ਤਿੰਨ, ਚਾਰ, ਪੰਜ, ਪੰਜ, ਛੇ, ਸੱਤ, ਨੌ।
ਤੇ ਲਾਸਟ ਬਸ।
ਇੱਕ ਫੋਟੋ ਹੋ ਜਾਏ ਬੈਠ ਕੇ ਖਿੱਚਣੀ।
ਨਹੀਂ ਨਹੀਂ,
ਨਹੀਂ ਨਹੀਂ, ਗੰਨੇ ਵਾਲੇ ਚੈਲੰਜ ਦੇ ਵਿੱਚ ਸਾਡੀ ਅੱਧੀ ਟੀਮ ਤਾਂ ਭੱਜ ਗਈ ਸੀ ਤੇ vansh ਹਾਰ ਗਿਆ ਸੀਗਾ।
ਕੇਕ।
ਵੰਸ਼ੂ ਦਾ ਆਪਾਂ ਬੈਠਕਾਂ ਮਰਾਈਆਂ। ਚੈਲੰਜ ਆਪਣਾ ਸਹੀ ਨਹੀਂ ਰਿਹਾ।
ਮੇਰੇ ਨਾਲ ਇਨਸਾਫੀ ਹੋਈ ਆ।
ਨਾ ਇਨਸਾਫੀ ਕਿਉਂ ਹੋਈ ਆ ਨਾ, ਤੂੰ ਹਾਰ ਗਿਆ।
ਮੈਂ ਵੀ ਉਨਾ ਹੀ ਲੰਬਾ ਕਿਹਾ, ਤੁਸੀਂ ਵੀ ਉਨਾ ਹੀ ਲੰਬਾ।
ਮੈਂ ਸਾਰੀ ਪੋਰੀ ਛਿੱਲ ਲਈ ਸੀ। ਤੇ ਤੁਸੀਂ ਵੀ ਜੇ ਗੰਨੇ ਛਿੱਲਦੇ ਹੁੰਦੇ ਆ, ਚੂਪਦੇ ਹੁੰਦੇ ਆ ਤਾਂ ਦੱਸਿਓ ਤੁਸੀਂ, ਮਤਲਬ ਜਦੋਂ ਗੰਨਾ ਚੂਪਦੇ ਹੋ ਤੇ ਕਿੰਨੀਆਂ ਪੋਰੀਆਂ ਦੀਆਂ ਛਿੱਲੜ ਲਾਹ ਦਿੰਦੇ ਹੁੰਦੇ ਸੀ ਐਂ ਕਰਕੇ, ਇੱਕ, ਦੋ, ਤਿੰਨ, ਚਾਰ।
ਤੁਸੀਂ ਕਿਹਾ ਲੰਬਾ।
ਇਹ ਮੇਰਾ ਗੰਨਾ ਥੋੜਾ ਕੱਚਾ ਅੱਗੋਂ, ਇਸ ਕਰਕੇ ਨਾ ਜ਼ਿਆਦੀਆਂ ਛਿੱਲੜਾਂ ਦੀਆਂ ਨਹੀਂ ਲੱਥੀਆਂ। ਉਧਰ ਵੇਖੋ, ਸ਼ਰੀ ਦਾ ਵੀ ਕੰਮ ਹੋਣ ਲੱਗਾ। ਇੱਧਰ ਨਾ ਸਿੱਟਦੇ ਆਪਣੇ ਵਾਲੀ ਘਰੇ। ਸ਼ਰੀ ਕਹਿੰਦੇ
ਪਾਪਾ,
ਕਹਿੰਦੇ ਸੀਗੇ ਭਈ ਆਹ ਪਤੰਗ ਚੜਾਉਣ ਨੂੰ ਡਿੱਕਾ ਕਰਦਾ ਸ਼ਰੀ, ਜਿਹੜਾ ਉਦੋਂ ਰਹਿ ਗਿਆ ਸੀਗਾ, ਤੇ ਉਹ ਵੱਢਣ ਲੱਗ ਗਿਆ ਇਹ vansh ਦਾ ਚਾਚੂ ਅੱਜ, ਤੇ ਸਾਡੇ ਘਰੇ ਡਿੱਗੂਗਾ ਇਹ ਮੈਨੂੰ ਲੱਗਦਾ।
ਪਾਪਾ
ਅੱਜ ਦੇਖੋ ਕੀ ਬਣਦਾ। ਹਾਂ ਕਿਵੇਂ?
ਤੁਸੀਂ ਹਾਰ ਗਏ, ਲਿਆਓ ਦਸ ਬੈਠ।
ਜਾ ਦਾਦੀ ਤੋਂ ਕੱਪ ਫੜ ਕੇ ਲਿਆ।
ਮੰਮੀ ਨੇ ਇੱਕ ਪੋਰ ਤੋਂ ਵੱਧ ਛਿਲਤਾ।
ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ, ਇੱਧਰ ਚੋਰੀ ਚੋਰੀ ਲੱਗੀ ਪਈ ਹੈ ਦਵਾ ਦਵਾ ਤੇ ਸਾਹਮਣੇ ਖਾਲਾ ਹੈ ਕਾਪਾ ਫੜ ਕੇ ਏ ਗੰਨਾ
ਮੰਮੀ ਤੂੰ ਚੈਲੰਜ ਸੀਗੀ ਨਾ, ਚੈਲੰਜ।
ਆਖੇ ਨਹੀਂ ਲੱਗਦਾ ਕਿਤੇ ਯਾ।
ਆਖੇ ਨਹੀਂ ਲੱਗਦੇ। ਵੇਖ ਵੇਖ ਇੱਧਰ ਇੱਧਰ ਹਲਕਿਆਂ ਤਰ੍ਹਾਂ ਹੈ। ਉਹ ਨਹੀਂ
ਇਹ ਜਦ ਕਿੰਨੇ ਮਿੰਟ ਚ ਮੈਂ ਤੁਹਾਡੇ ਤੋਂ ਪਹਿਲਾਂ ਛਿਲਕ ਦਿੱਤੀ ਆ।
ਆਹ ਹੁਣ ਤਾਂ ਕੋਈ ਰੂਪ ਹੀ ਨਹੀਂ।
ਪਾਪਾ ਵੀ ਲਾਊਗਾ।
ਹੁਣ ਤਾਂ ਕੋਈ ਗੰਨੇ ਚੂਪਦਾ ਹੀ ਨਹੀਂ, ਦੰਦ ਹੀ ਖਰਾਬ ਆ ਸਾਡੇ ਤਾਂ, ਆਪਦੇ ਖਰਾਬ ਆ ਭਰਾਵੋ, ਕੀ ਕਰੀਏ। ਬਸ ਸਰੀਰ ਡਿੱਗਣੀ ਵਾਲਾ ਇੱਧਰ ਨੂੰ, ਆਪਣੇ ਵਾਲੀ ਆਉਣਾ ਇੱਧਰ ਹੀ ਤੁਹਾਡੇ ਵੱਲ।
ਪਾਸੇ ਹਟ ਜਾਓ।
ਆ ਮੈਂ ਜਿੱਧਰ ਬਵਾਂ ਉਧਰ ਹੀ ਤੂੰ ਆ ਜਾਂਦਾ।
ਹੂੰ ਕੁਛ ਕਹਿਣਾ ਚਾਹੁੰਦੀ ਆ, ਦੱਸ।
ਕੀ ਦੱਸਾਂ?
ਕੀ ਕਹਿੰਦੀ?
ਕਹਿੰਦੇ ਆ ਵੀ ਜਿੱਧਰ ਤੂੰ ਆਵੇ ਸੱਸ ਬਾਹਰ।
ਸੱਸ ਨਾਲ ਬਾਹਲਾ ਪਿਆਰ ਆ।
ਕੀ ਲੜਦੀਆਂ ਮੈਂ ਆਹੋ,
ਅੱਛਾ, ਹੂੰ
ਸਹੀ ਗੱਲ ਆ, ਮੈਂ ਚਾਰ ਜਗ੍ਹਾ ਬਦਲ ਲਈਆਂ, ਫਿਰ ਵੀ ਉੱਥੇ ਆਉਂਦਾ। ਲੈ ਅਰੇ ਫਾਫਾ ਕੇ ਸੁੱਟਦਾ।
ਇਹਨੂੰ ਫੜਾ, ਮੰਮੀ ਨੂੰ ਵੀ ਗੰਨਾ ਦੇ।
ਮੰਮੀ ਦਾ ਚੂਪੇ।
ਹੂੰ
ਅੱਗੇ ਤਾਂ ਉਹਦੇ ਤੇ ਸ਼ਰਤ ਲਾਈ ਦੀ ਸੀ ਵੀ ਆਹ ਲੰਮਾ ਕਿਹੜਾ ਇੱਥੇ ਤੱਕ ਜਾਊਗਾ।
ਹਾਂ, ਅਸੀਂ ਵੀ ਅਸੀਂ ਵੀ ਇਹੀ ਸ਼ਰਤ ਲਾਈ ਆ। ਇਹ ਇਹ
ਦਾਦੀ ਲਾਈ ਸੀ, ਮੈਂ ਜਿੱਤ ਗਿਆ ਸੀ। ਮੇਰਾ ਵੀ ਇੱਕ ਇੱਕ ਜਾਂਦਾ ਸੀ, ਪਾਪੇ ਦਾ ਵੀ। ਪਾਪਾ ਚੀਟਿੰਗ ਕਰਕੇ ਜਿੱਤ ਗਿਆ।
ਨਾ ਨਾ, ਇੱਕ ਪੋਰੀ ਤੋਂ ਗਾ ਉਹ ਇੱਧਰ ਗੱਲਾਂ ਮਾਰੀ ਨਾ, ਉਧਰੋਂ ਨਾ ਆ ਜੀ ਉੱਤੇ ਟਾਣਾ ਵੇਖ ਵੱਡੀ ਬੈਠੀ ਹੋ ਸਿੱਟੀ।
ਨਹੀਂ ਦਾਦੀ,
ਇੱਕ ਤਾਣਾ ਇੰਨਾ ਡਰਦੇ ਕੀ, ਇੰਨਾ ਡਰਦੇ ਆ।
ਅੱਛਾ ਚੱਲ ਚੰਗਾ, ਕੋਈ ਨਹੀਂ ਕੋਈ ਨਹੀਂ, ਲੱਗੂ ਪਤਾ ਜਦੋਂ ਜਦੋਂ ਟੁੱਟਿਆ ਨਾ।
ਆ ਗੰਨਾ।
ਹੈ
ਨਹੀਂ, ਜਿਹੜਾ ਉੱਤੇ ਖੜਾ ਉਹਨੂੰ ਨਹੀਂ ਡਰ ਲੱਗਦਾ?
ਸਿਰ ਚ ਆਪਣੇ ਵੱਜਣਾ, ਉਹਦੇ ਵੱਜਣਾ।
ਹਾਂ।
ਹੂੰ ਇਧਰ ਕੋਠੀ ਦੇ ਉੱਤੇ ਡਿੱਗਣਾ, ਇਹ ਜਾਊਗਾ ਇੱਧਰ ਹੀ। ਓ ਆ ਆ ਗਿਆ ਆ ਗਿਆ ਆ ਗਿਆ ਆ ਗਿਆ। ਓ ਹੋ ਹੋ ਹੋ, ਚੱਲ ਆ ਹੁਣ ਦੱਸ, ਡਿੱਗਿਆ ਘਰੇ ਕਿ ਨਹੀਂ? ਹੈਂ, ਪਰ ਉਹ ਇੰਨਾ ਜਿੰਨਾ ਡਰ ਸੀ ਉਹਨਾਂ ਹੋਇਆ ਨਹੀਂ ਹਨਾ, ਉੱਥੇ ਉੱਥੇ ਰਹਿ ਗਿਆ।
ਇੱਥੇ ਤਾਂ ਨਹੀਂ ਨਾ ਆਇਆ। ਤਾਰ ਤਾਰ ਗਈ।
ਕੀ ਹੋ ਗਿਆ? ਤਾਰ ਕਿਹੜੀ ਡਿੱਗੀ ਆ? ਤੇ ਫਿਰ ਐਵੇਂ ਰੌਲਾ ਪਾਇਆ ਤਾਰ ਤਾਰ।
ਤੁਸੀਂ ਜਵਾਕਾਂ ਨਾਲ ਚੈਲੰਜ ਕਰਕੇ ਬਹਿ ਗਏ ਜੇ, ਮੇਰੇ ਨਾਲ ਕਰਦੇ। ਮੈਂ ਤੁਹਾਡੇ ਨੂੰ ਗੰਨਾ ਪਹਿਲਾਂ ਚੂਪ ਲਿਆ, ਭਲਾ ਮੇਰੇ ਦੰਦ ਸਾਰੇ ਟੁੱਟ ਗਏ ਵੇਲਾ।
ਮੇਰਾ ਬਰਗਰ।
ਮੇਰੀ ਸੁਣ ਗੱਲ, ਤੂੰ ਇੱਕ ਪੋਰੀ ਚੂਪੀ, ਮੈਂ ਕਿੰਨਾ
ਨਾ ਜਾ, ਮੈਂ ਸਾਰਾ ਤੁਹਾਡੇ ਨੂੰ ਜ਼ਿਆਦੀਆਂ ਐ।
ਤੇ ਫਿਰ ਮੇਰੇ ਤੋਂ ਚਲਾਉਂਦੀ ਕਾ ਤੁਸੀਂ? ਤੇ ਫੇਰ ਇੱਕ ਪੋਰੀ ਚਲਾਈ ਤੇ ਕਿਉਂ ਚਲਾਈ
ਇੱਕ ਪੋਰੀ ਚਲਾਈ ਤੇ ਰੌਲਾ ਪੈ ਗਿਆ। ਹੋਰ।
ਹੁਣ ਕਰਨਾ ਚੈਲੰਜ?
ਬਈ? ਬਸ ਤੈਨੂੰ ਟਰੈਕ ਪਤਾ ਲੱਗ ਗਈ ਜਿਹੜੀ।
ਮੈਨੂੰ ਟ੍ਰਿਕ ਪਤਾ ਲੱਗ ਗਈ। ਐ ਜਾੜ ਤੋਂ ਫਸਾਓ, ਐ
ਹਾਂ
ਅੱਛਾ,
ਕਰਕੇ ਫਿਰ ਐ
ਫੇਰ
vansh ਤਾਂ ਐ ਕਰਦਾ ਨਾ ਜਿਵੇਂ ਵੀ ਦੰਦਾਂ ਨੂੰ ਨਾ ਉਹ ਵੀ ਨਹੀਂ ਦਿੰਦਾ ਕਸ਼ਟ।
ਖਿੱਚ ਖਿੱਚ,
ਇੱਕ ਸਾਲ ਭੱਜ ਗਿਆ।
ਮੈਂ ਤੈਨੂੰ ਦੱਸਦਾ, ਲੈ ਪੰਜ ਸੌ ਵਿਊ ਕਰਵਾ ਦੇ ਆ ਵਲੌਗ ਤੇ, ਪੰਜ ਸੌ Tandoori Burger.
ਰਹਿਣ
ਕਹਿ ਦੇ, ਰਿਕੁਐਸਟ ਕਰਕੇ ਦੇਖ ਲਾ।
ਕਰ ਦੋ ਯਾਰ, ਨਾ ਫੜਾ ਕੇ ਮੈਂ ਜੂ
ਕਹਿ ਕਹਿ ਦੇ ਕਹਿ ਦੇ ਰਿਕੁਐਸਟ ਕਰਕੇ ਦੇਖ ਲਾ।
ਕਰ ਦੋ ਯਾਰ, ਮੈਂ ਤੰਦੂਰੀ ਬਰਗਰ ਖਾਣਾ।
ਲੈ ਐ ਕਿਸੇ ਨੇ ਨਹੀਂ ਕਰਨਾ।
ਮੈਨੂੰ ਚਾਹੀਦਾ ਅੱਜ ਜੀ, ਮੇਰਾ ਅੱਜ ਕਰਦਾ।
ਤੇਰੀ ਤਾਂ ਜ਼ਬਾਨ ਇੰਨੀ ਲੁਪਕਦੀ ਆ ਨਾ, ਉਹ ਜੇ
ਪੰਜ ਸੌ ਵਿਊ ਕਿੰਨੇ ਕੁ ਹੁੰਦੇ ਯਾਰ? ਕਹਿ ਦੇ, ਰਿਕੁਐਸਟ ਕਰਕੇ ਦੇਖ ਲਾ ਕਿ ਪੰਜ ਸੌ ਵਿਊ ਕਰਾ ਦਿਓ ਜੀ।
ਤੈਨੂੰ ਨਹੀਂ ਰਜਾ ਸਕਦਾ ਕੋਈ।
ਹੂੰ ਲੈ
ਅੱਜ ਪਾਣੀ ਪੈ ਪਿਆਉਂਗਾ, ਬਰਗਰ ਚਾਹੀਦਾ।
ਤੇ ਹੁਣ ਤਾਂ ਪੀਣਾ ਹੀ ਨਹੀਂ ਉਹਨਾਂ।
ਇੱਕ ਪਾਣੀ ਨਾਲ ਨਹੀਂ, ਲਗਾਤਾਰ ਕੰਟੀਨਿਊ।
ਹੂੰ
ਸਭ ਤੋਂ ਸੌਖਾ ਤਰੀਕਾ, ਰਿਕੁਐਸਟ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਸਾਨੂੰ ਪੰਜ ਸੌ ਵਿਊ ਕਰਾ ਦਿਓ ਜੀ, ਪਾਪਾ ਬਰਗਰ ਲੈ ਕੇ ਦਊਗਾ। ਕਿੱਡਾ ਕੁ ਗੱਲ ਆ, ਕਿੱਡੀ ਕੁ ਗੱਲ ਆ।
ਮੈਨੂੰ ਚਾਹੀਦਾ ਹੀ ਅੱਜ।
ਅੱਜ ਤੇ ਕੀ ਪਤਾ ਅੱਜ ਹੀ ਪਾਉਣਾ, ਅੱਜ ਹੋ ਜਾਣਗੇ, ਕੱਲ ਨੂੰ ਖਵਾ ਦੂੰਗਾ। ਕਿੱਡਾ ਕੁ ਕੰਮ ਆ, ਲੋਕ ਕੀ ਪਤਾ ਕਰ ਹੀ ਦੇਣ।
ਓ ਪਿੱਛੇ, ਓ ਪਿੱਛੇ ਉਹ ਵੀ ਮਸ਼ਹੂਰੀ ਕਰੀ ਜਾਂਦਾ ਆਪਦੀ।
ਨਿੱਕਾ ਜਿਹਾ ਬੱਚਾ।
ਉਹ ਕਹਿੰਦਾ ਬਰਗਰ ਮੈਂ ਵੀ ਖਾਣਾ।
ਦਾਦੀ, ਤੁਹਾਡੇ ਨਾਲ ਪ੍ਰੋਮਿਸ ਦੇ, ਰੋਜ਼ ਪਾਣੀ ਪਿਆਉਂਗਾ।
ਪਿਆਵੀਂ ਤੇ ਫਿਰ ਮੈਂ ਅੱਠਾਂ ਦਿਨਾਂ ਪਿੱਛੋਂ ਤੈਨੂੰ ਬਰਗਰ, ਅੱਜ ਐਤਵਾਰ ਹੈ ਨਾ, ਐਤਵਾਰ ਨੂੰ ਮੈਂ ਤੈਨੂੰ ਬਰਗਰ ਖਵਾ ਦੂੰ।
ਅੱਜ ਬਰਗਰ ਖਵਾ ਦਿਓ।
ਤੇ ਅੱਠ ਦਿਨ ਪਹਿਲੋਂ ਸਾਰੇ ਨਾ ਪ੍ਰਾਈਵੇਟ ਜਿਹੜੀ ਨੌਕਰੀ ਕਰਦੇ, ਪਹਿਲੋਂ ਨੌਕਰੀ ਕਰਦੇ, ਫੇਰ ਉਹ ਪੈਸੇ ਮਿਲਦੇ ਆ। ਠੀਕ ਆ।
ਹਫ਼ਤੇ ਬਾਅਦ ਤਨਖਾਹ ਖਾਤੇ ਜਾ।
ਹਾਂ, ਮੈਂ ਤੈਨੂੰ ਦਊਂਗਾ।
ਤੁਸੀਂ ਨਾ ਕਾਗਜ਼ ਤੇ ਮੇਰੇ ਤੇ ਸਾਈਨ ਕਰਾ ਲਓ, ਅੱਜ ਬਰਗਰ ਖਵਾ ਦਿਓ, ਰੋਜ਼ ਪਾਣੀ ਪਿਆਉਂਗਾ।
ਨਹੀਂ ਤੇ ਕੀ ਕਰੇਗਾ ਅੱਜ? ਕੀ ਮੈਨੂੰ ਗਹਿਣੇ ਧਰੇਗਾ? ਹੈ
ਤੂੰ ਨਹੀਂ ਦਿੱਤੀ।
ਸਿਕਿਉਰਿਟੀ ਲੈ।
ਚਾਚੂ ਦੇ
ਖਵਾ ਦੋ।
ਮੈਂ
ਹੁਣੇ ਹੁਣੇ ਹੋ ਗਿਆ ਸੀ ਐਗਰੀ, ਸਾਰੇ ਇੱਥੇ ਬੈਠੇ ਸਾਰੇ ਕਹਿ ਗਏ।
ਨਾ ਵੇ, ਚੱਲ ਪੁੱਤ।
ਮੈਂ ਕਦੋਂ ਗਿਆ?
ਮੰਮੀ ਕਹਿਣਾ।
ਨਹੀਂ, ਉਹ ਨਹੀਂ ਹੈ।
ਪੁੱਤ, ਕਿਹਨੂੰ ਕਹਿਣਾ?
ਨਹੀਂ, ਤੂੰ ਕਹਿਣਾ ਫਿਰ ਕਿਉਂ ਗਿਆ?
ਉਹ ਨਹੀਂ ਰੇ।
ਤੂੰ ਕਹਿ, ਮੇਰੀ ਸੁਣ ਗੱਲ, ਮੈਂ
ਜੇ ਕਿਸੇ ਹੋਰ ਦੀਆਂ ਮਿੰਨਤਾਂ ਕਰਦਾ ਤੇ ਤੇਰੇ
ਨਹੀਂ, ਤੇ
ਵਾਅਦਾ ਵਾਅਦਾ
ਬਰਗਰ ਮਿਲ ਵੀ ਜਾ।
ਮੈਂ ਇਹਨੂੰ ਆਖਿਆ ਸੀ।
ਕਰਦਾ ਵਾਅਦਾ ਕਰਦਾ ਵੀ ਜੇ ਆਪਣੇ
ਮੈਨੂੰ ਖਾਣਾ ਅੱਜ ਜੀ ਅੱਜ ਕਰਦਾ, ਮੈਂ ਬਾਅਦ ਚੋਂ ਮੈਂ ਕਦੇ ਨਹੀਂ ਕਿਹਾ ਤੁਹਾਨੂੰ, ਅੱਜ ਪਹਿਲੀ ਵਾਰ ਕੁਛ ਮੰਗਿਆ।
ਜੇ ਇਸ ਵਲੌਗ ਤੇ ਪੰਜ ਸੌ ਵਿਊ ਹੋ ਗਿਆ,
ਪਹਿਲੀ ਵਾਰੀ ਮੰਗਦਾ ਰੋਜ਼ ਨਵੇਂ ਸੂਰਜ।
ਹਾਂ, ਤੈਨੂੰ ਮਿਲ ਜਾਊਗਾ ਬਰਗਰ ਜਿਹੜਾ ਕਹੇਗਾ। ਕਹਿ ਕੇ ਤਾਂ ਵੇਖ ਲਾ।
ਨਹੀਂ, ਮੈਂ ਦਾਦੀ ਨੂੰ ਮੰਗਦਾ, ਦਾਦੀ ਦਊਗੀ
ਦਾਦੀ ਤੋਂ ਮੰਗ।
ਦਾਦੀ ਦਾਦੀ।
ਮੈਂ ਤੈਨੂੰ ਆਖਿਆ ਵੀ ਦਾਦੀ ਵੀ ਨਹੀਂ ਦਿੰਦੀ। ਉਹ ਨਾ ਚਲੇ ਗਏ ਚਾਚੂ ਕੋਲ। ਚਾਚੂ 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 ਪੁੱਤ, ਸੱਤ ਜਣੇ ਆ।
ਬਰਗਰ। ਪੈਸੇ ਦੇ ਦੋ। ਉਹ
ਸਾਢੇ ਤਿੰਨ ਸੌ
ਸਾਢੇ ਤਿੰਨ ਸੌ ਤੇ ਕਿੱਥੋਂ ਆਇਆ?
ਉਹ ਨਹੀਂ ਦਾਦੀ, ਮੈਂ vansh ਦੇ ਪਾਪਾ ਖਾ ਆਵਾਂਗੇ,
ਹਾਂ, ਅੱਛਾ ਅੱਛਾ, ਦੂਜੇ ਮੇਰੇ ਬੱਚੇ ਨਹੀਂ।
ਤੁਹਾਨੂੰ ਵੀ ਲਿਆ ਦਾਂਗੇ।
ਡੇਢ ਸੌ ਰੁਪਇਆ ਲੈਣਾ ਤੂੰ ਬਹੁਤ।
ਕੁਕੜੀ ਦਾ ਤਾਂ ਸਾ ਡੇਢ ਸੌ ਤੇ ਕਿੰਨੇ ਆ?
ਬਸ ਡੇਢ ਸੌ ਰੁਪਿਆ ਦੇ ਦਿਓ।
ਪੰਜਾਹ ਦੇ ਕਿੰਨੇ ਆ?
ਡੇਢ ਸੌ ਰੁਪਿਆ ਲੇਗਾ।
ਹੈ
ਡੇਢ ਸੌ ਤਿੰਨ,
ਐ ਸੱਚ ਗੱਲ ਸੁਣੋ, ਨਹੀਂ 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 ਨਹੀਂ,
ਡੇਢ ਸੌ ਲੈਣਾ, ਤਿੰਨ ਆ ਜਾਣਗੇ, ਆਪਾਂ ਖਾਵਾਂਗੇ।
ਨਾ ਨਾ
ਲੈ
ਹੂੰ ਹੂੰ
ਨਾ ਨਾ, ਉਹ ਤੇ ਮੈਂ ਪਿਆਵਾਂ ਵਾਲਾ ਨਹੀਂ ਖਾਣਾਗਾ।
ਹੂੰ ਹੂੰ
ਗਿਆ
ਲਾਗੂ ਆ
ਉਧਰ ਵੀ ਪੈ ਗਏ ਪਟਾਕੇ।
ਗਿਆ।
ਉੱਧਰ ਵੀ ਪੈ ਗਏ ਪਟਾਕੇ।
ਕਿੱਧਰ?
ਲੈਣ ਦੇ।
ਜਿੱਦਣ ਕਮਾਈ ਆ ਗਈ, ਪਹਿਲੀ ਇਨਕਮ ਆ ਗਈ, ਜਿੱਥੇ ਕਹੋਗੇ ਤੁਮ ਉੱਥੇ ਆ, ਪੱਕਾ।
ਪੱਕਾ ਲਾ ਦੁਬਈ ਦਾ ਵੀਜ਼ਾ।
ਇੱਡੇ ਵੱਡੇ ਦੇ ਫਰੀਦਕੋਟ ਦੇ ਬਈ ਜਿੱਥੇ ਕੰਮ
ਚੱਲ ਕੋਈ ਨਾ, ਕੋਈ ਨਾ। ਫਰੀਦਕੋਟ 'ਚ ਜਿੱਥੇ ਕਹੇਗਾ, ਫਰੀਦਕੋਟ 'ਚ ਜਿੱਥੇ ਕਹੇਗਾ ਉੱਥੇ ਤੈਨੂੰ ਪਾਰਟੀ, ਠੀਕ ਆ?
ਆਪਾਂ ਲਿਆ ਬੱਚਾ
ਪੱਕਾ।
ਹਾਂ, ਪੱਕਾ
ਗਊਸ਼ਾਲੇ ਤੇ ਜਾ ਕੇ ਕਮਾ ਲਿਆਵਾਂਗੇ।
ਪੱਕਾ ਪੱਕਾ ਵਾਅਦਾ, ਪ੍ਰੋਮਿਸ ਕਰਤਾ ਤੈਨੂੰ। ਜਿੱਦਣ ਆ ਗਏ, ਜਿੱਦਣ ਆਪਣਾ ਚੈਨਲ ਮੋਨੋਟਾਈਜ਼ ਹੋ ਗਿਆ, ਪੈਸੇ ਆ ਗਏ, ਠੀਕ ਆ?
ਮੈਨੂੰ ਅੱਜ ਖਾਣਾ ਤਾਂ ਉਦੋਂ ਦੀ ਪਾਰਟੀ ਅੱਜ ਕਰ ਦੋ।
ਨਹੀਂ ਨਹੀਂ ਨਹੀਂ।
ਐਡਵਾਂਸ।
ਚਲੋ ਭਾਈ, ਮੈਂ ਇਹਨੂੰ ਮੈਂ vansh ਨੂੰ ਤੰਦੂਰੀ ਬਰਗਰ ਖਵਾ ਲਿਆ ਵਾ।
ਉਦੋਂ ਦੀ ਪਾਰਟੀ ਅੱਜ ਕਰ। ਅਣਗੇ ਪਾਪਾ ਹਵੇਲੀ ਚੱਲਾਂਗੇ, ਉੱਥੇ ਸਾਰੇ ਜਣੇ ਆਪਾਂ ਰੋਟੀ ਪਾਣੀ ਖਾ ਕੇ ਆਵਾਂਗੇ।
ਮੈਂ ਮੈਂ
ਆ ਹਵੇਲੀ ਚੱਲਾਂਗੇ, ਮੈਂ ਆਪਦੇ ਬਰਥਡੇ ਤੇ ਆ ਫਿਰ ਉਹਨਾਂ ਨੂੰ ਸੱਦ ਕੇ ਆਪਾਂ ਉੱਥੇ ਜਾਵਾਂਗੇ।
ਕਿੱਥੇ ਕਿੱਥੇ ਜਾਏਗਾ?
ਕਿੱਥੇ ਕਿੱਥੇ?
ਪਾਰਟੀ ਕਰਨ ਜਾਵਾਂਗੇ।
ਅੱਛਾ, ਆਪਦੇ ਤੇਰੇ ਯਾਰ ਦੋਸਤ ਹੋ ਗਏ, ਸਾਡੇ ਤਾਂ ਹੈ ਹੀ ਨਹੀਂ। ਹਾਂ, ਚਲੋ ਭਾਈ, ਮੈਂ ਇਹਨੂੰ ਮਾੜਾ ਜਿਹਾ ਤੰਦੂਰੀ ਬਰਗਰ ਖਵਾ ਲਿਆ ਵਾ ਤੇ ਤੁਸੀਂ ਸਾਡੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਜੇ ਹੋ ਸਕੇ ਤਾਂ ਭਾਈ ਸ਼ੇਅਰ ਵੀ ਕਰ ਦਿਓ।
ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ।
ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ।
ਅੱਜ vansh ਨੂੰ ਤੰਦੂਰੀ ਬਰਗਰ ਖਵਾ ਦਿਓ।
ਹਾਂ, ਅੱਜ ਮੈਂ ਹਾਂ ਤੇ ਭਾਈ ਪੰਜ ਸੌ vansh ਨੇ ਤਾਂ ਕਿਹਾ ਨਹੀਂ, ਮੈਂ ਕਹਿੰਦਾ ਪੰਜ ਸੌ ਵਿਊ ਕਰ ਦਿਓ। ਪੰਜ ਸੌ ਵਿਊ ਜਦੋਂ ਹੋ ਗਏ ਇਸ ਅੱਜ, ਮੰਨ ਕੇ ਚੱਲ ਜਿੱਦਣ ਮੈਂ ਅਪਲੋਡ ਕਰੂੰਗਾ, ਜੇ ਇਸ ਵਲੌਗ ਨੂੰ ਪੰਜ ਸੌ ਵਿਊ ਆ ਗਏ ਤਾਂ ਭਾਈ ਮੈਂ ਇਹਨੂੰ ਤਰੂ- ਤੰਦੂਰੀ ਬਰਗਰ ਦੀ ਹੂੰ
ਜੇ ਇਸ ਟਾਈਮ ਗੱਲ ਸੁਣੋ, ਜੇ ਇਸ ਟਾਈਮ ਹੋਏ ਉਦੋਂ ਟਾਈਮ ਉਸੇ ਟਾਈਮ।
ਹਾਂ, ਜਦੋਂ ਵੀ ਹੋ ਗਏ।
ਉਹ ਜੇ ਲੈ ਜੇ ਰਾਤ ਨੂੰ ਬਾਰਾਂ ਵਜੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਭਲਾ ਉਹਨੂੰ ਖਵਾ ਖਿਲਾ ਕੇ ਨਾ ਲਿਆਉਣਾ ਪਵੇ। ਚਲੋ ਠੀਕ, ਹਾਂ ਪੱਕਾ।
ਪੱਕਾ
ਤੇ vansh ਨੂੰ ਆਪਾਂ ਖਵਾਵਾਂਗੇ ਫਿਰ ਤੰਦੂਰੀ ਬਰਗਰ।
ਪੰਜ ਸੌ ਹੋਇਆ ਕਿਸੇ ਨੂੰ ਵੈਸੇ?
ਪੰਜ ਸੌ ਕਿਸੇ ਨੂੰ ਨਹੀਂ ਹੋਇਆ ਅਜੇ ਤੱਕ।
ਰਹਿਣੀ ਦੋ।
ਚਲੋ ਜੀ, ਠੀਕ ਹੈ ਜੀ, ਬਾਏ ਬਾਏ।